ਪੰਜਾਬੀ ਨਵੀਂ ਫਿਲਮ Six Each ਆ ਰਹੀ ਹੈਗੀ ਹੈ, ਜਿਸ ਦੇ ਸਟਾਰ ਕਾਸਟ ਅੱਜ ਫਿਰੋਜ਼ਪੁਰ ਪ੍ਰੈਸ ਕਲੱਬ ਪਹੁੰਚੀ ਹੈਗੀ ਆ। ਸਤਲੁਜ ਪ੍ਰੈਸ ਕਲੱਬ ਦੇ ਵਿੱਚ ਮੈਂਡੀ ਤੱਖੜ ਹੋਰੀਂ ਤੇ ਪੂਰੀ ਟੀਮ ਜਿਹੜੀ ਇੱਥੇ ਪਹੁੰਚੀ ਹੈਗੀ ਹੈ, ਗੱਲਬਾਤ ਜਿਹੜੀ ਕਰ ਲੈਂਦੇ ਹੈਗੇ ਆ।
ਜੀ ਹਾਂਜੀ, Six Each ਫਿਲਮ ਲੈ ਕੇ ਆ ਰਹੇ ਹਾਂ ਜੀ ਸ਼ੁੱਕਰਵਾਰ ਨੂੰ, 14 ਮਾਰਚ ਨੂੰ, ਤੇ ਸਮਾਜ ਨਾਲ ਸੋਸ਼ਲੀ ਰੈਲੇਵੈਂਟ ਫਿਲਮ ਹੈ ਜੀ ਇਹ ਸਾਡੀ।
ਜੀ ਅੱਛਾ, ਕੀ ਹੈਗਾ ਇਸ ਫਿਲਮ ਦੇ ਵਿੱਚ, ਕੀ ਬੇਸ ਆ, ਪੂਰੀ ਡਿਸਕਸ ਕਰੋ ਜੀ ਸਾਡੇ ਨਾਲ।
ਹਾਂਜੀ, Six Each ਜਿਹੜਾ ਟਾਈਟਲ ਆ ਭਾਜੀ, 6 ਈਚ ਬੈਂਡਸ, ਜਿਹੜੇ ਆਇਲਸ ਦੇ ਬੈਂਡ ਹੁੰਦੇ ਆ, 6 ਈਚ ਬੈਂਡ, ਜਿਹੜੇ ਆਪਾਂ ਪਿਛਲੇ ਕਈ ਸਾਲਾਂ ਤੋਂ ਦੇਖਿਆ ਵੀ ਕੁੜੀਆਂ ਬੈਂਡ ਲੈ ਕੇ ਆਉਂਦੀਆਂ ਨੇ, ਮੁੰਡੇ ਵਾਲੇ ਪੈਸਾ ਲਾਉਂਦੇ ਸੀ, ਵਿਆਹ ਹੁੰਦਾ ਸੀ, ਕੁੜੀ ਬਾਹਰ ਜਾਂਦੀ ਸੀ। ਪਰ ਕਈ ਕੇਸ ਆਪਾਂ ਦੇਖੇ ਜਿਹਦੇ 'ਚ ਕੁੜੀ ਬਾਹਰ ਜਾ ਕੇ ਮੁੱਕਰ ਗਈ ਉਹ ਮੁੰਡੇ ਨੂੰ ਬੁਲਾਉਣ ਲਈ, ਤੇ ਬਹੁਤ ਵਰਸਟ ਕੇਸ ਇਦਾਂ ਦੇ ਹੋਏ ਜਿਹਦੇ 'ਚ ਮੁੰਡੇ ਖੁਦਕੁਸ਼ੀ ਤੱਕ ਕਰ ਗਏ। ਸੋ ਇਹ ਜਿਹੜੇ ਕੇਸ ਹੋਏ ਪੰਜਾਬ ਦੇ ਵਿੱਚ ਕਈ ਸਾਲਾਂ ਤੋਂ, ਉਹਦੇ ਤੇ ਬੇਸਡ ਸਾਡੀ ਫਿਲਮ ਆ ਜੀ Six Each।
ਅੱਛਾ, ਹੋਰ ਇੱਕ ਜਿਵੇਂ ਕਹਿੰਦੇ ਵੀ ਗਾਣੇ ਤੋਂ ਤੁਹਾਡਾ ਜਿਹੜਾ ਚਿਹਰਾ ਉਹ ਪਹਿਚਾਣਿਆ ਜਾਂਦਾ ਅੱਜ ਵੀ ਪਿੰਡਾਂ ਦੇ ਵਿੱਚ।
ਹਾਂਜੀ ਹਾਂਜੀ।
ਉਹਦੇ ਦੋ ਸ਼ਬਦ ਵੀ ਨਾਲ ਜ਼ਰੂਰ ਸੁਣਾਓ ਔਰ ਨਾਲ ਦੀ ਨਾਲ ਆਪਾਂ ਗੱਲਾਂ ਵੀ ਅੱਗੇ ਕਰਦੇ ਹਾਂ।
ਹਾਂਜੀ, ਜਿਹੜਾ ਹਾਂਜੀ ਮੈਂ ਗੀਤ ਸੁਣਾ ਦਿੰਦਾ ਜੀ। ਠੋਕਰ ਠੋਕਰ ਖਾ ਕੇ ਉੱਠੀਏ, ਬੱਲਿਆ ਪੈਰ ਪਿੱਛੇ ਨਾ ਪੱਟੀਏ, ਪਹਿਲਾਂ ਪਹਿਲਾਂ ਕਿਸਮਤ ਨਖਰੇ ਕਰਦੀ ਹੁੰਦੀ ਆ, ਟੌਰ ਦੇਖ ਕੇ ਹਿੱਕ ਲੋਕਾਂ ਦੀ ਰੜਦੀ ਹੁੰਦੀ ਆ, ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਆ।
ਭਾਈ ਹੁਣ ਤਾਂ ਗੁੱਡੀ ਚੜ੍ਹ ਗਈ ਪੂਰੀ।
ਲੱਗੇ ਹੋਏ ਆ ਭਾਜੀ, ਇਹ ਪ੍ਰਮਾਤਮਾ ਦੇ ਹੱਥ ਵੱਸ ਆ, ਆਪਣਾ ਕੰਮ ਮਿਹਨਤ ਕਰਨਾ, ਆਪਾਂ ਲੱਗੇ ਹੋਏ ਆ ਜੀ, ਤੇ ਬਾਕੀ ਹੁਣ ਫਿਰ ਵੀ ਆਡੀਅੰਸ ਦਾ ਸਾਥ ਚਾਹੀਦਾ।
ਹਰਦੀਪ ਵੀਰੇ, ਤੁਸੀਂ ਇਕੱਲੇ ਹੀ ਬੋਲ ਰਹੇ ਹੋ, ਮੈਂਡੀ ਜੀ ਨੂੰ ਪਿੱਛੇ ਕੀਤਾ ਹੋਇਆ, ਕੀ ਚੱਕਰ ਆ?
ਨਹੀਂ, ਉਹ ਕਦੇ ਪਿੱਛੇ ਨਹੀਂ ਕਰਦੇ।
ਉਹਨਾਂ ਨਾਲ ਵੀ ਗੱਲਬਾਤ ਥੋੜੀ ਜਿਹੀ। ਗੱਲਬਾਤ ਨਹੀਂ ਜੀ, ਤੁਸੀਂ ਨਹੀਂ, ਫਿਰ ਥੋੜ੍ਹਾ ਜਿਹਾ ਪਿੱਛੇ ਖੜੇ ਆ ਹਨਾ ਫਾਸਲਾ।
ਤੁਹਾਡਾ ਨਹੀਂ, ਮੈਂ ਖੜੀ ਸੀ ਕਿ ਜੇ ਮੈਨੂੰ ਬੋਲਣਾ ਪਿਆ ਮੈਂ ਇੱਧਰ ਬੋਲ ਲਵਾਂਗੀ।
ਤੁਸੀਂ ਵੀ ਦੱਸੋ ਜੀ ਕੀ। ਅੱਛਾ, ਨਹੀਂ ਉਹ ਅਸੀਂ
ਇਹ ਪਿੱਛੇ ਕਰਨ ਵਾਲਿਆਂ ਚੋਂ ਨਹੀਂ ਹੈਗੇ, ਇਹ ਤਾਂ ਬੰਦੇ ਦਾ ਹੱਥ ਫੜ ਕੇ ਅੱਗੇ ਲੈ ਜਾਣ। ਯਾ ਦੱਸੋ, ਹਾਂਜੀ ਪੁੱਛੋ।
ਕਿਵੇਂ ਦਾ ਕਿਰਦਾਰ ਆ, ਕਿਸ ਤਰ੍ਹਾਂ ਦਾ ਇਸ ਫਿਲਮ ਦੇ ਵਿੱਚ ਕੰਮ ਕਰਨ ਦੇ ਕੋਈ ਪਲ ਕੋਈ ਸਾਂਝੇ ਕਰੋ ਸਾਡੇ ਨਾਲ।
ਪਲ ਇਹੀ ਸੀ ਕਿ I think ਮੇਰੀ ਪੂਰੇ ਕਰੀਅਰ ਦਾ ਇੱਕ ਬਹੁਤ ਹੀ ਬਿਹਤਰੀਨ ਫਿਲਮ ਤੇ ਬਹੁਤ ਹੀ ਬਿਹਤਰੀਨ ਕਿਰਦਾਰ ਐਂਡ ਇੱਕ ਅਲੱਗ ਹੀ ਲਾਈਕ ਸਿਨੇਮਾ ਨੂੰ ਚੇਂਜ ਕਰਨੇ ਵਾਲਾ ਸਬਜੈਕਟ ਹੈ, ਰੈਲੇਵੈਂਟ ਹੈ, ਇੰਸਪਾਇਰਡ ਬਾਈ ਟਰੂ ਇਵੈਂਟਸ ਹੈ, ਜੋ ਚੀਜ਼ਾਂ ਆਪਾਂ ਆਪਣੇ ਆਸ-ਪਾਸ ਦੇਖਦੇ ਹਾਂ। ਐਂਡ ਇਹਨਾਂ ਦਾ ਤਾਂ ਮਤਲਬ ਹਰਦੀਪ ਹੋ ਗਿਆ ਜਾਂ ਗੈਰੀ ਹੋ ਗਿਆ, ਗੈਰੀ ਖਟਰਾਉ ਸਾਡੇ ਡਾਇਰੈਕਟਰ, ਇਹਨਾਂ ਦਾ ਤਾਂ ਕੰਮ ਗਵਾਹ ਹੈ। ਇਹਨਾਂ ਨੇ ਜੋ ਵੀ ਕੰਮ ਅੱਜ ਤੱਕ ਕੀਤਾ ਹੈ, I think ਸਿਰਫ ਇੰਡੀਵਿਜੂਅਲੀ ਨਹੀਂ, ਪੰਜਾਬ ਨੂੰ, ਪੂਰੀ ਪੰਜਾਬੀ ਫਿਲਮ ਇੰਡਸਟਰੀ ਨੂੰ ਮਾਣ ਹੈ ਕਿ ਹੁਣ ਕੁਝ ਲੋਕ ਇੱਦਾਂ ਦੇ ਸਟੈਪਸ ਲੈਂਦੇ ਨੇ, ਉਹ ਬਹੁਤ ਹੀ ਕੁਆਲਿਟੀ, ਕੁਆਂਟੀਟੀ ਛੱਡੋ, quality product, quality movies, quality ਕੰਮ। ਤੁਣਕਾ ਤੁਣਕਾ ਇਹਨਾਂ ਦਾ ਗਾਣਾ ਸਦਾ ਬਹਾਰ ਹੈ। ਮੈਨੂੰ ਲੱਗਦਾ ਆਪਣੇ ਜਾਣ ਤੋਂ ਬਾਅਦ ਵੀ ਤਾਂ ਜਨਰੇਸ਼ਨਸ ਆਉਣ ਤੱਕ ਵੀ ਇਹ ਉੱਦਾਂ ਇੱਕ ਇੱਦਾਂ ਦਾ ਇੱਕ ਮੋਟੀਵੇਸ਼ਨਲ Song ਹੈ ਕਿ ਮਤਲਬ ਐਂਥਮ ਹੀ ਹੈ Song, ਤੁਸੀਂ ਉਹਨੂੰ ਨਹੀਂ ਕਹਿ ਸਕਦੇ। ਸੋ that's it ਕਿ it's just ਮੈਂ ਹੁਣ ਥੋੜ੍ਹੀ ਜਿਹੀ, ਕਿਉਂਕਿ ਸਾਡੀ I think movie release ਹੋ ਰਹੀ ਹੈ, ਮੈਂ ਥੋੜ੍ਹੀ ਇਮੋਸ਼ਨਲ ਹੋ ਰਹੀ ਹਾਂ। I think ਹੁਣ ਲਾਸਟ ਸਾਡੀਆਂ ਜਿਹੜੀਆਂ ਇੰਟਰਵਿਊਜ਼ ਹੋ ਰਹੀਆਂ ਨੇ, ਮੈਨੂੰ ਹੁਣ ਨਜ਼ਦੀਕ ਆ ਰਿਹਾ ਟਾਈਮ।
ਜੀ ਜੀ।
ਸੋ ਮੈਂ ਬਹੁਤ ਖੁਸ਼ਕਿਸਮਤ ਹਾਂ ਕਿ ਇਹਨਾਂ ਨੇ ਮੈਨੂੰ Six Each ਲਈ ਚੁਣਿਆ।
ਕਦੋਂ ਹੋ
ਤੇ ਮੈਂਡੀ ਜੀ, ਪਹਿਲੇ ਤੁਹਾਡੀਆਂ ਕਾਫੀ ਫਿਲਮਾਂ ਜਿਹੜੀਆਂ ਹੈਗੀਆਂ ਨੇ, ਪੰਜਾਬੀਆਂ ਨੇ ਹੁੰਗਾਰਾ ਦਿੱਤਾ ਹੈਗਾ। ਕੀ ਜਿਹੜਾ ਸੁਨੇਹਾ ਪੰਜਾਬੀਆਂ ਲਈ ਹੈਗਾ, ਇਸ ਫਿਲਮ 'ਚ ਕੀ ਖਾਸ ਦਿੱਤਾ ਗਿਆ?
ਸੀ, ਖਾਸ ਹੈਗਾ ਆ ਕਿ ਨੰਬਰ 1 ਕਿ ਜਿਹੜੀ ਟੀਮ ਨੇ ਬਣਾਈ ਹੈ, ਤੁਸੀਂ ਪਹਿਲਾਂ ਉਹਨਾਂ ਦਾ ਕੰਮ ਚੈੱਕ ਕਰੋ ਕਿ ਕਿਹੜੀ ਟੀਮ ਇਹ ਬਣਾ ਰਹੀ ਹੈ। ਇਹਨਾਂ ਨੇ ਬਹੁਤ ਹੀ ਕ੍ਰੈਡੀਬਲ, ਬਹੁਤ ਬਹੁਤ ਕ੍ਰੈਡੀਬਲ, ਬਹੁਤ ਵਧੀਆ ਕੰਮ ਇੰਡਸਟਰੀ ਨੇ ਦਿੱਤਾ ਹੈ। ਸੈਕੰਡਲੀ, ਤੁਸੀਂ ਟੀਜ਼ਰ ਦੇਖੋਗੇ, ਤੁਹਾਨੂੰ ਨਹੀਂ ਲੱਗੇਗਾ ਕਿ ਆਪਾਂ ਇੱਕ ਪੰਜਾਬੀ ਮੂਵੀ ਦਾ ਟੀਜ਼ਰ ਦੇਖ ਰਹੇ ਹਾਂ, ਰਾਈਟ? ਮੈਂ ਇਹਨਾਂ ਨੂੰ ਕਹੀ ਕਿ ਮੈਂ ਕਿ ਮੈਨੂੰ ਹਾਲੀਵੁੱਡ ਟੱਚ ਆ ਰਹੀ ਹੈ ਇਹਦੇ ਵਿੱਚ, ਹਾਲੀਵੁੱਡ ਵਾਈਬਸ ਆ ਰਹੇ ਨੇ ਇਹਦੇ ਵਿੱਚ, ਉਹ ਕਟਿੰਗ ਹੋਵੇ ਜਾਂ ਫਿਰ ਉਹ ਜਿਸ ਤਰ੍ਹਾਂ ਸਟੋਰੀ ਨੂੰ ਟਰੀਟਮੈਂਟ ਜੋ ਹੈ।
ਹੂੰ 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 ਹੂੰ
2 ਘੰਟਿਆਂ ਦੀ ਮੂਵੀ ਹੈ, 2 ਘੰਟਿਆਂ ਵਿੱਚ ਮੈਨੂੰ ਨਹੀਂ ਲੱਗਦਾ ਕਿ ਤੁਸੀਂ ਮਤਲਬ ਅੱਖ ਵੀ ਇੱਦਾਂ ਕਰਨਾ, ਬਲਿੰਕ ਕਰਨਾ ਚਾਹੋਗੇ, ਹੈ ਨਾ?
ਹੂੰ ਹੂੰ।
ਸੋ ਸਭ ਕੁਝ ਹੀ ਖਾਸ ਹੈ, ਟੌਪਿਕ ਖਾਸ ਹੈ, ਜਿਨ੍ਹਾਂ ਨੇ ਲਿਖੀ ਹੈ ਉਹ ਖਾਸ ਨੇ, director, Puri team, and the fact that ਕਿ it's a relevant topic ਹੈ, ਉਹ ਸਭ ਤੋਂ ਜ਼ਿਆਦਾ ਖਾਸ ਚੀਜ਼ ਹੈ। ਐਂਡ ਅਸੀਂ ਉਹਦੇ 'ਚ <laughs> ਉਹ ਵੀ।
ਨਾਮ ਵੀ ਮਤਲਬ ਚੁਣ ਕੇ ਰੱਖਿਆ ਹਨਾ, ਵਾਕਈ ਤੁਹਾਡੀ ਜਿਹੜੀ ਗੱਲ ਆ ਕਿ ਲੱਗਦਾ ਹਾਲੀਵੁੱਡ ਵਾਲਾ ਨਾਮ।
ਹਾਂਜੀ, ਹਾਲੀਵੁੱਡ ਵਾਲਾ ਇਹ ਕਹਿ ਰਹੇ ਸੀਗੇ।
ਹੂੰ
ਹਰਦੀਪ, ਤੁਸੀਂ ਦੱਸਿਓ ਮਾੜਾ ਜਿਹਾ ਕਿ ਇਹਨਾਂ ਨੇ ਸੋਚਿਆ ਸੀ ਕਿ ਸਿਕਸ ਬੈਂਡ ਰੱਖਦੇ ਆ, ਬਟ then ਉਹ ਸ਼ਾਇਦ ਕਾਮਿਕਲ ਟੱਚ ਤੁਸੀਂ ਕਹਿ
ਹੂੰ ਹੂੰ ਹੂੰ।
ਹਾਂ, ਉਹ ਇੱਦਾਂ ਨਾ ਵੀ 6 ਬੈਂਡ ਵੀ ਰੱਖ ਸਕਦੇ ਸੀ ਨਾਮ ਵੀ
ਰਹੇ ਸੀਗੇ, ਹਾਂ, ਕਿ ਕਾਮਿਕਲ ਟੱਚ ਨਾ ਜਾਏ।
ਵੈਸੇ
ਪੰਜਾਬੀ ਨਾਮ।
ਹਾਂਜੀ, ਹਾਂ,
ਉਹਦੇ 'ਚ ਡਾਇਰੈਕਟ ਕਲੀਅਰ ਹੁੰਦਾ, ਇਹਦੇ 'ਚ ਇੱਕ ਸਸਪੈਂਸ ਆ।
ਹਾਂ, ਨਹੀਂ, ਸਾਡੀ ਕੋਸ਼ਿਸ਼ ਨਹੀਂ ਸੀ ਸਸਪੈਂਸ ਦੀ, ਪਰ ਉਹ ਥੋੜ੍ਹਾ ਹਲਕਾ ਹੋ ਜਾਣਾ ਸੀ।
ਸਿਕਸ ਈਚ, ਹਾਂਜੀ, ਹਾਂ, ਯਾ,
ਹੂੰ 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 ਹੂੰ
ਹਰਦੀਪ, ਇਦਾਂ ਨਹੀਂ ਲੱਗਦਾ ਕਿ ਦੋ ਦੋ ਫਿਲਮਾਂ ਆਉਣੀਆਂ ਨੁਕਸਾਨਦਾਇਕ?
ਉਹ ਨਹੀਂ ਚਾਹੁੰਦੇ ਸੀ
ਤੁਹਾਡੇ ਨਾਲ ਵੀ ਇੱਕ ਹੋਰ ਰਿਲੀਜ਼ ਹੋ ਰਹੀ ਹੈ।
ਹਾਂਜੀ, ਚਲੋ ਇਹ ਤਾਂ ਹੁਣ it's okay.
ਹੁਣ। ਯਾ,
ਮੈਨੂੰ ਲੱਗਦਾ ਵਾ ਭਾਈ ਸ਼ੁੱਕਰਵਾਰ ਉਨੇ ਕੀ ਨੇ, ਫਿਲਮਾਂ ਵੱਧ ਬਣਦੀਆਂ ਨੇ, ਹੋ ਤਾਂ ਸਕਦਾ ਹੀ ਆ, ਕੋਈ ਵੱਡੀ ਗੱਲ ਨਹੀਂ।
ਸੀ, ਯਾ, ਮੈਨੂੰ ਜਸਟ ਵਾਂਟ ਸੇ ਸਮਥਿੰਗ ਕਿ ਜਦੋਂ ਰਿਲੀਜ਼ਸ ਦਾ ਕੋਈ ਨਹੀਂ ਹੈਗਾ, ਮੈਨੂੰ ਜੋ ਅੱਜ ਕੱਲ੍ਹ ਚੀਜ਼ ਖਟਕ ਰਹੀ ਹੈ ਉਹ ਹੈ ਰੀ ਰਿਲੀਜ਼ਸ ਹੈ ਨਾ।
ਹੂੰ
ਰੀ ਰਿਲੀਜ਼ਸ ਮਤਲਬ ਦੋ ਤੁਸੀਂ ਜਿਹੜੇ ਨਵੇਂ ਨਵੇਂ ਬੰਦੇ ਆ ਰਹੇ ਨੇ, ਹੈ ਨਾ, ਉਹ ਕ੍ਰੈਡੀਬਲ ਕੰਮ ਕਰ ਰਹੇ ਨੇ, ਦੋ ਮੌਕਾ ਚੰਗੀ ਤਰ੍ਹਾਂ। ਮੈਨੂੰ ਸਾਡੀ ਇਹ ਪੰਜਾਬੀ ਇੰਡਸਟਰੀ ਦੀ ਚੀਜ਼ ਬਿਲਕੁਲ ਚੰਗੀ ਨਹੀਂ ਲੱਗਦੀ ਕਿ ਅਸੀਂ ਬਸ ਖਿੱਚਣ ਤੇ ਤਿਆਰ ਹੁੰਦੇ ਹਾਂ। ਸਪੋਰਟ ਕਰੋ ਯਾਰ, ਲੱਗੇ ਹੋਏ ਨੇ, ਮਿਹਨਤ ਲੱਗੀ ਹੋਈ ਹੈ, ਠੀਕ ਹੈ ਤੁਹਾਡੀ ਲੱਗੀ ਹੋਈ ਹੈ, ਪਰ ਤੁਸੀਂ ਕਮਾ ਚੁੱਕੇ ਹੋ ਨਾ ਮੂਵੀਆਂ ਤੋਂ।
ਹੂੰ ਹੂੰ ਹੂੰ
ਸੋ 14 ਵਿੱਚ 14 ਨੂੰ ਜੋ ਰੀ ਰਿਲੀਜ਼ਸ ਹੋ ਰਹੀਆਂ ਨੇ, ਮੈਨੂੰ ਲੱਗਿਆ ਕਿ ਲਾਈਕ ਨਹੀਂ ਹੋਣੀਆਂ ਚਾਹੀਦੀਆਂ ਸੀ।
ਹੂੰ। ਹੋਰ ਕੋਈ ਪਲ ਉਸ ਦੌਰਾਨ, ਸ਼ੂਟਿੰਗ ਦੌਰਾਨ ਕੋਈ ਸਾਂਝੇ ਕਰਨੇ ਚਾਹੋ ਜਿਹੜੇ ਵਾਕਈ ਯਾਦਗਾਰੀ ਬਣ ਜਾਂਦੇ ਆ?
ਯਾਦਗਾਰੀ ਫਿਲਮ ਬਣ ਜਾਂਦੀ ਹੈ ਭਾਈ। ਮੈਨੂੰ ਇੱਦਾਂ ਲੱਗਦਾ ਵੀ 6 ਚ ਨਾ ਮੇਰੇ ਖੁਦ ਦੇ ਕੈਰੀਅਰ ਦੀ ਵੀ ਇੱਕ
ਯੈਸ,
ਹੂੰ ਹੂੰ
ਯਾਦਗਾਰੀ ਫਿਲਮ ਹੋ ਨਿਬੜੂਗੀ, ਮੈਨੂੰ ਇੱਦਾਂ ਲੱਗਦਾ। ਐਜ਼ ਅ ਟੀਮ ਸਾਨੂੰ ਸਾਰਿਆਂ ਨੂੰ ਇੱਦਾਂ ਲੱਗਦਾ।
ਹੂੰ ਹੂੰ
ਤੁਣਕਾ ਤੁਣਕਾ, ਕਿਉਂਕਿ ਮੇਰੀ ਸ਼ੁਰੂਆਤ ਸੀ, ਸ਼ੁਰੂਆਤ ਤਾਂ ਤੁਹਾਡੇ ਨਾਲ ਸਾਰੀ ਜ਼ਿੰਦਗੀ ਰਹਿੰਦੀ ਰਹਿੰਦੀ ਆ, ਪਰ ਇਹ ਫਿਲਮ ਨਾ ਇੱਕ ਪੜਾਅ ਹੁੰਦਾ ਤੁਹਾਡੀ ਜ਼ਿੰਦਗੀ ਦੇ ਵਿੱਚ ਜਿੱਥੇ ਤੁਸੀਂ ਠੀਕ ਆ, ਸਾਨੂੰ 9, 9.5 ਸਾਲ ਹੋ ਗਏ ਕੰਮ ਕਰਦਿਆਂ ਨੂੰ, ਲੋਕ ਜੁੜੇ ਵੀ ਹੋਏ ਆ, ਲੋਕ ਸਮਝਦੇ ਵੀ ਆ ਵੀ ਹਾਂ ਇਹ ਚੰਗਾ ਕੰਮ ਕਰਦੇ ਆ, ਪਰ ਮੈਨੂੰ ਇੱਦਾਂ ਲੱਗਦਾ ਵੀ ਪੱਕੀ ਰਜਿਸਟਰੀ ਹੁੰਦੀ ਹੈ ਨਾ ਜਿਹੜੀ ਲੋਕਾਂ ਦੇ ਨਾਲ, ਕਿ ਲੋਕਾਂ ਦਾ ਪੱਕਾ ਵਿਸ਼ਵਾਸ, ਉਹ ਇਸ ਫਿਲਮ ਨਾਲ ਅਸੀਂ ਲੋਕਾਂ ਨਾਲ ਬਣਾਵਾਂਗੇ ਕਿ ਇਸ ਤੋਂ ਬਾਅਦ ਹੋ ਸਕਦਾ ਸਾਡੇ 'ਤੇ ਵੀ ਜ਼ਿੰਮੇਵਾਰੀ ਵਧੂਗੀ, ਅਸੀਂ ਵੀ ਵਧੀਆ ਕੰਮ ਕਰਾਂਗੇ, ਲੋਕਾਂ ਨੂੰ ਵੀ ਇੱਦਾਂ ਹੋਊਗਾ, ਆਡੀਅੰਸ ਨੂੰ ਵੀ ਇੱਦਾਂ ਹੋਊਗਾ ਵੀ ਜੇ ਹੁਣ ਇਹ ਆਉਣਗੇ ਤਾਂ ਚੰਗਾ ਕੰਮ ਹੀ ਕਰਕੇ ਆਉਣਗੇ।
ਹੂੰ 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 ਜੀ। ਅੱਛਾ, ਗਾਣੇ ਇਸ ਫਿਲਮ ਦੇ ਵਿੱਚ ਉਹ ਸਾਂਝੇ ਕਰੋਗੇ?
ਹਾਂਜੀ, ਗਾਣੇ 4 ਗੀਤ ਨੇ ਜੀ ਫਿਲਮ ਦੇ ਵਿੱਚ।
ਅੱਛਾ।
ਤੇ ਉਹਦੇ 'ਚੋਂ ਮੇਰਾ ਗਾਇਆ ਹੋਇਆ ਕੋਈ ਨਹੀਂ ਹੈਗਾ।
ਹੂੰ
ਸੱਜਣਦੀਪ ਭਾਜੀ ਦਾ ਗਾਇਆ ਹੋਇਆ, ਸਰਗੀ ਮਾਨ ਦਾ ਗੀਤ ਗਾਇਆ ਹੋਇਆ, ਜੋਤਿਕਾ ਦਾ ਗਾਇਆ ਹੋਇਆ, ਇੱਕ ਨਵਾਂ ਮੁੰਡਾ ਆਜ਼ਾਦ, ਤੇ ਉਹਨਾਂ ਦੇ ਗੀਤ ਗਾਏ ਹੋਏ ਨੇ।
ਹੂੰ ਹੂੰ ਹੂੰ
ਸਿਚੁਏਸ਼ਨਲ ਨੇ, ਮੇਰੇ ਗਾਉਣ ਲਾਇਕ ਕੋਈ ਹੈ ਨਹੀਂ ਸੀਗਾ, ਇਸ ਕਰਕੇ ਮੈਂ ਨਹੀਂ ਗਾਇਆ ਜੀ।
ਜਿਨ੍ਹਾਂ ਨੇ ਫਿਲਮ 'ਚ ਪਰਫਾਰਮ ਕੀਤਾ, ਨਵੇਂ ਚਿਹਰੇ ਵੀ ਕਾਫੀ ਜ਼ਿਆਦੇ ਨੇ ਜਾਂ ਕੁਝ ਫਿਲਮ ਆਉਣ ਤੇ ਹੀ?
ਨਵਾਂ ਮੁੰਡਾ ਸਾਡੇ ਨਾਲ ਜੀ ਇੱਕ ਨਾ ਅਮਨਿੰਦਰ, ਜਿਹੜੇ ਹਸਬੈਂਡ ਦਾ ਰੋਲ ਨਿਭਾ ਰਹੇ ਆ ਨਵਦੀਪ ਦੇ, ਬਹੁਤ ਵਧੀਆ ਐਕਟਰ ਆ, ਥੀਏਟਰ ਦਾ ਬਹੁਤ ਵਧੀਆ ਐਕਟਰ ਆ ਉਹ।
ਹੂੰ ਹੂੰ ਹੂੰ
ਤੇ ਬਾਕੀ ਹਰਿੰਦਰ ਭੁੱਲਰ ਭਾਜੀ ਇੱਥੇ ਆਪਣੇ ਫਿਰੋਜ਼ਪੁਰ ਤੋਂ ਨਾਮਵਰ ਐਕਟਰ, ਮਲਕੀਤ ਰੌਣੀ ਭਾਜੀ ਹੋ ਗਏ, ਸੰਜੂ ਸੋਲੰਕੀ ਜੀ, ਨੀਤਾ ਮੀਤ ਮੈਮ, ਬਲਜਿੰਦਰ ਕੌਰ ਮੈਮ, ਸਾਰੀ ਆਰਟਿਸਟ ਆਪਣੀ ਆਪਣੀ ਜਗ੍ਹਾ ਬਹੁਤ ਬਾਕਮਾਲ ਨੇ। ਤੇ ਮੈਨੂੰ ਇੱਦਾਂ ਲੱਗਦਾ ਵੀ ਉਹ ਤੁਹਾਨੂੰ ਆਰਟਿਸਟ ਉਹ ਨਾਮ ਘੱਟ ਦਿਖਣਗੇ, ਤੁਹਾਨੂੰ ਕਿਰਦਾਰ ਜ਼ਿਆਦਾ ਦਿਖਣਗੇ।
ਹੂੰ।
ਹਾਂਜੀ।
ਇੱਕ ਸਵਾਲ ਮੇਰਾ ਇਹ ਆ ਵੀ ਤੁਸੀਂ 6 ਈਚ ਫਿਲਮ, ਤੁਸੀਂ ਦੱਸਿਆ ਵੀ ਇਹ ਬੈਂਡਸ ਦੇ ਉੱਪਰ ਆ, ਆਈਲੈਟਸ ਦੇ ਉੱਪਰ, ਇਹਦਾ ਜਿਹੜਾ ਸਿੱਟਾ ਉਹ ਕੀ ਨਿਕਲੂਗਾ ਕਿ ਬਾਹਰ ਜਾਓ ਜਾਂ ਨਾ ਜਾਓ?
ਨਹੀਂ ਦੇਖੋ, ਅਸੀਂ ਚਾਹੇ ਤੁਸੀਂ ਮੈਨੂੰ ਵੈਸੇ ਨਹੀਂ, ਵੈਸੇ ਵੀ ਪਰਸਨਲੀ ਮੈਨੂੰ ਪੁੱਛੋ ਨਾ, ਤਾਂ ਮੈਂ ਕਹੂੰਗਾ ਵੀ ਜਿਹਨੇ ਜਾਣਾ ਉਹ ਜਾਵੇ,
ਜੇ ਦੱਸਤਾ ਤਾਂ ਵੇਖਾਂਗੇ ਕਮੈਂਟ।
ਹੂੰ
ਜਿਹਨੇ ਨਹੀਂ ਜਾਣਾ ਉਹ ਨਾ ਜਾਵੇ, ਪਰ ਜਿਹਨੇ ਜਾਣਾ ਉਹ ਆਪਣਾ ਕਿਉਂ ਸਟਰੋਂਗ ਰੱਖੇ। ਜੇ ਉਹਨੂੰ ਪੁੱਛਿਆ ਵੀ ਤੂੰ ਬਾਹਰ ਕਿਉਂ ਜਾਣਾ, ਉਹਦੀ ਰੀਜ਼ਨਿੰਗ ਸਟਰੋਂਗ ਹੋਣੀ ਚਾਹੀਦੀ ਹੈ ਵੀ ਕਿਉਂ ਜਾਣਾ।
ਹੂੰ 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 ਹੂੰ
ਕਿਉਂ ਜਾਣਾ ਇਸ ਕਰਕੇ ਨਹੀਂ ਵੀ ਇੱਥੇ ਕੁਝ ਨਹੀਂ ਹੈਗਾ ਤਾਂ ਕਰਕੇ ਜਾਣਾ, ਇਸ ਕਰਕੇ ਨਹੀਂ ਵੀ ਮੇਰੇ ਨਾਲ ਦੇ ਸਾਰੇ ਚਲੇ ਗਏ ਮੈਂ ਇਸ ਕਰਕੇ ਜਾਣਾ।
ਹੂੰ ਹੂੰ ਹੂੰ
ਉਹ ਪਤਾ ਹੋਣਾ ਚਾਹੀਦਾ ਕਿਸੇ ਵੀ ਮੁੰਡੇ ਨੂੰ, ਕਿਸੇ ਵੀ ਕੁੜੀ ਨੂੰ ਵੀ ਮੈਂ ਬਾਹਰ ਕਿਉਂ ਜਾਣਾ ਤੇ ਮੈਂ ਬਾਹਰ ਕੀ ਕਰੂੰਗਾ, ਫਿਰ ਜੀ ਸਦਕੇ ਜਾਣ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹੂੰ ਹੂੰ
ਪਰ ਜਦੋਂ ਆਪਾਂ ਬਿਨਾਂ ਰੀਜ਼ਨਿੰਗ ਤੋਂ ਸਿਰਫ ਭੇਡ ਚਾਲ 'ਚ ਪੈ ਕੇ ਬਾਹਰਲਾ ਸਟੈਪ ਲੈਂਦੇ ਆ ਨਾ, ਫਿਰ ਆਪਾਂ ਖਤਾ ਖਾਂਦੇ ਆ ਜਿਵੇਂ ਆਪਾਂ ਖਾ ਰਹੇ ਹਾਂ।
ਹੂੰ। ਸੈਕੰਡ ਲਾਸਟ ਸਵਾਲ ਆ ਮੇਰਾ, ਫਿਰੋਜ਼ਪੁਰ ਕਿਵੇਂ ਦਾ ਲੱਗਿਆ ਤੁਹਾਨੂੰ? ਫਿਰੋਜ਼ਪੁਰ ਅੱਜ ਆਏ ਹੋ, ਪਹਿਲਾਂ ਵੀ ਆਏ ਹੋ?
ਫਿਰੋਜ਼ਪੁਰ ਹਮੇਸ਼ਾ ਹੀ ਵਧੀਆ ਲੱਗਦਾ। ਲਾਸਟ ਈਅਰ ਵੀ ਮੈਂ ਵਿਜ਼ਿਟ ਕੀਤਾ ਸੀ ਇਸੇ ਪ੍ਰੈਸ ਕਲੱਬ 'ਚ, ਸਵਾਲ ਜਵਾਬ ਹੋਏ ਸੀ ਇਦਾਂ ਹੀ ਇਸੇ ਜਗ੍ਹਾ ਤੇ, ਤੇ ਬੜਾ ਵਧੀਆ ਲੱਗਦਾ।
ਹੂੰ ਹੂੰ ਹੂੰ। ਅੱਛਾ
ਹਰਿੰਦਰ ਭਾਜੀ ਜਿਹੜੇ ਆ ਉਹਨਾਂ ਦੇ ਨਾਲ ਸਾਡੀ ਕਨੈਕਟੀਵਿਟੀ ਬਣਦੀ ਆ ਫਿਰੋਜ਼ਪੁਰ ਦੀ, ਅਦਰਵਾਈਜ਼ ਉਸ ਤੋਂ ਪਹਿਲਾਂ ਸਬੱਬ ਨਹੀਂ ਸੀ ਬਣਿਆ ਸਾਡਾ ਕਦੇ।
ਜੀ।
ਸਾਡੇ ਵਾਲਾ ਹਰਿੰਦਰ ਭੁੱਲਰ ਕਿਵੇਂ ਲੱਗਿਆ ਫਿਰੋਜ਼ਪੁਰ?
ਹਰਿੰਦਰ ਭੁੱਲਰ ਸਾਨੂੰ ਬੜੀ ਜ਼ੋਰ ਦੀ ਲੱਗਦੇ ਆ ਹਰ ਵਾਰੀ, ਹਮੇਸ਼ਾ ਹੀ ਹਮੇਸ਼ਾ ਹੀ ਬਹੁਤ ਵਧੀਆ ਲੱਗਦੇ ਆ
ਹੂੰ।
ਇਹਨਾਂ ਨੇ ਵੀ ਕਿਰਦਾਰ ਬਹੁਤ ਵਧੀਆ ਨਿਭਾਇਆ ਹੈ।
ਭਾਜੀ। ਤੇ ਈਵਨ ਮੈਂ ਤੁਹਾਨੂੰ ਦੱਸਦਾ, ਜਿਵੇਂ ਇਸ ਫਿਲਮ ਦੇ ਵਿੱਚ ਤਾਂ ਚਲੋ ਭਾਜੀ ਕਰੈਕਟਰ ਪਲੇ ਕਰ ਰਹੇ ਆ, ਜਿਹੜੀ ਸਾਡੀ ਪਿਛਲੀ ਫਿਲਮ ਸੀ ਉਹ 'ਚ ਤਾਂ ਇਹਨਾਂ ਦਾ ਕੋਈ ਕਰੈਕਟਰ ਵੀ ਹੈ ਨਹੀਂ ਸੀ, ਉਹ 'ਚ ਤਾਂ ਉਹ ਐਕਟ ਵੀ ਨਹੀਂ ਸੀ ਕਰ ਰਹੇ, ਪਰ ਫਿਰ ਵੀ ਭਾਜੀ ਨੇ ਜਿਵੇਂ ਹੁਣ ਅੱਜ ਸਾਥ ਦੇ ਰਹੇ ਆ, ਉਦੋਂ ਵੀ ਇੱਕ ਦਿਨ ਪੂਰਾ ਅਸੀਂ ਫਿਰੋਜ਼ਪੁਰ ਲਾਇਆ, ਈਵਨ ਅਟਾਰ ਬਾਰਡਰ ਤੇ ਵੀ ਗਏ।
ਹੂੰ।
ਪੱਗਾਂ ਪੁੱਛ ਕੇ ਬੰਨੀਆਂ ਸੀ ਅੱਜ।
ਅੱਜ ਕੁਦਰਤੀ ਸਾਡੀ ਮੈਚਿੰਗ ਹੋ ਗਈ।
ਸੇਮ ਮੈਚਿੰਗ ਹੋ ਗਈ ਹੈ।
ਹਾਂ, ਤੇ ਮੈਂਡੀ ਉਹਨਾਂ ਨਾਲ ਤਾਂ ਨਹੀਂ ਹੋਈ
ਹਰਿੰਦਰ, ਤੁਹਾਡਾ ਕੀ ਕਿਰਦਾਰ ਇਹਦੇ ਚ?
ਆਈ ਨੋ, ਮੇਰੇ ਨਾਲ ਇੱਕ ਵਾਰੀ ਨਹੀਂ ਹੋਈ।
ਕਦੇ, ਚਲੋ।
ਮੈਂ ਇੱਕ ਸਵਾਲ ਮੈਨੂੰ ਇਹ ਰਿਲੀਜ਼ਿੰਗ ਡੇਟ ਵਗੈਰਾ ਉਹ ਥੋੜਾ ਜਿਹਾ ਕੰਫਰਮ ਕਰ ਦਿਓ, ਦੱਸ ਦਿਓ।
ਹਾਂਜੀ, ਰਿਲੀਜ਼ਿੰਗ ਡੇਟ 14 ਮਾਰਚ ਆ ਜੀ।
ਹੂੰ
ਹੁਣ ਕਹਿ ਸਕਦੇ ਹਾਂ ਵੀ ਸ਼ੁੱਕਰਵਾਰ ਨੂੰ, ਅੱਜ ਮੰਗਲਵਾਰ ਆ ਤੇ 2 ਦਿਨ ਬਾਅਦ ਸ਼ੁੱਕਰਵਾਰ ਆਉਣਾ ਜੀ, ਬਸ ਆਪਾਂ ਮਿਲਦੇ ਹਾਂ ਥੀਏਟਰ 'ਚ।
ਹੂੰ ਹੂੰ ਇਹਨਾਂ ਦਾ ਕਿਰਦਾਰ ਵੀ ਥੋੜਾ ਜਿਹਾ ਦੱਸ ਦਿਓ, ਆਪ ਹੀ ਦੱਸ ਦਿਓ, ਇਹਨਾਂ ਨੂੰ ਵੀ ਪੁੱਛ ਲੈਂਦੇ ਹਾਂ।
ਇਹਨਾਂ ਦਾ ਕਿਰਦਾਰ ਨਾ ਮੈਂ ਤੁਹਾਨੂੰ ਛੋਟੀ ਜਿਹੀ ਗੱਲ ਦੱਸੂੰਗਾ। ਦੇਖੋ ਵੈਸੇ ਤੁਸੀਂ ਟੀਜ਼ਰ 'ਚ ਦੇਖੋ ਇਹ ਪੁਲਿਸ ਵਾਲੇ ਦਾ ਕਿਰਦਾਰ ਨਿਭਾ ਰਹੇ ਆ, ਠੀਕ ਹੈ ਜੀ।
ਹੂੰ। ਚੰਗਾ ਨਿਭਾਉਂਦੇ ਆ ਵੈਸੇ, ਮੈਨੂੰ ਪਤਾ ਪੁਲਿਸ ਵਾਲੇ ਦਾ।
ਇਹ ਤੋਂ ਨਹੀਂ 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 ਨਹੀਂ, ਇਹ ਤੋਂ ਅੱਗੇ ਮੈਂ ਹੁਣ ਦੱਸਣਾ ਹੀ ਨਹੀਂ ਕਿਉਂਕਿ ਹੈਗਾ ਕੁਛ।
ਵੈਸੇ ਫਿਰੋਜ਼ਪੁਰ ਵਾਲੇ ਨਾ ਪੁਲਿਸ ਵਾਲਿਆਂ ਦਾ ਕਿਰਦਾਰ ਹੀ ਚੰਗਾ ਨਿਭਾਉਂਦੇ ਆ। ਹੈ ਕੰਮ ਇਹ ਵਿੱਚ ਕਿਰਦਾਰ ਬਾਰੇ ਥੋੜਾ ਜਿਹਾ ਚਾਨਣਾ ਤਾਂ ਪਾਓ ਨਾ।
ਹਾਂ, ਫਿਲਮ
ਕੀ ਬਣੇ ਹੋ, SHO ਬਣੇ ਹੋ ਕਿ DSP ਬਣੇ ਹੋ ਕਿ SSP ਬਣੇ ਹੋ?
ਨਹੀਂ, ਚਲੋ ਉਹ ਵੀ ਤਾਂ ਸਾਰੀਆਂ ਗੱਲਾਂ ਤੁਹਾਡੇ ਨਾਲ ਕਨਫਰਮ ਕਰਦੇ, ਪਰ ਕੁਛ ਨਾ, ਕਿਉਂਕਿ ਕੁਛ ਕੰਮ ਕਰਦੇ ਹੋ ਤੁਸੀਂ ਪੈਸੇ ਲਈ, ਕੁਛ ਕੰਮ ਕਰਦੇ ਹੋ ਤੁਸੀਂ ਤਰੱਕੀ ਲਈ, ਕੁਛ ਕੰਮ ਕਰਦੇ ਹੋ ਰੂਹ ਦੇ ਸਕੂਨ ਲਈ।
ਹੂੰ ਜੀ।
ਐਂਡ ਉਹਨਾਂ ਦੇ ਵਿੱਚੋਂ ਬਹੁਤ ਘੱਟ ਇਸ ਤਰ੍ਹਾਂ ਦੇ ਨਾਮ ਨੇ ਜਿਨ੍ਹਾਂ ਦੇ ਵਿੱਚੋਂ ਇੱਕ ਨਾਮ ਹਰਦੀਪ ਗਰੇਵਾਲ ਹੋਰਾਂ ਦਾ। ਮੈਂ ਇਹਨਾਂ ਦਾ ਪ੍ਰਸ਼ੰਸਕ ਹਾਂ। ਕਿਉਂ? ਕਿਉਂਕਿ ਗੀਤ ਇਹਨਾਂ ਦੇ ਇਸ ਤਰ੍ਹਾਂ ਦੇ ਨੇ ਜਿਹੜੇ ਅਸੀਂ ਸੁਣੇ, ਜ਼ਿੰਦਗੀ 'ਚ ਕੁਛ ਕਰਨ ਦੀ, ਅੱਗੇ ਵਧਣ ਦੀ ਤਮੰਨਾ ਜਾਗਦੀ। ਪ੍ਰਸ਼ੰਸਕ ਸੀ, ਤੁਣਕਾ ਤੁਣਕਾ ਦੇਖੀ, ਮੈਂ ਕਾਲ ਪਰਸਨਲੀ ਕੀਤੀ ਵੀ ਅਸੀਂ, ਮੈਨੂੰ ਬਹੁਤ ਵਧੀਆ ਲੱਗੀ। ਫਿਰ ਉਸ ਤੋਂ ਬਾਅਦ ਅਗਲੀ ਫਿਲਮ ਬੈਚ 2013 ਕੀਤੀ, ਉਹਦੇ ਜੁੜੇ, ਉਹਦੇ 'ਚ ASI ਦਾ ਕਰੈਕਟਰ ਸੀ।
ਹੂੰ ਹੂੰ
ਉਸ ASI ਦੀਆਂ ਸੇਵਾਵਾਂ ਨੂੰ ਵੇਖਦੇ ਹੋਏ ਕਿ ਇਹਨਾਂ ਨੇ ਮੈਨੂੰ ਪ੍ਰਮੋਸ਼ਨ ਦੇ ਕੇ ਦੋ ਤਾਰੇ ਹੋਰ ਮੇਰੇ ਮੋਢੇ ਤੇ ਲਾਏ, ਤੇ ਇੰਸਪੈਕਟਰ ਗੁਰਮੇਲ ਸਿੰਘ ਦਾ ਕਰੈਕਟਰ ਹੈ।
ਹਾਂ
ਐਂਡ ਜਿੱਥੇ ਇਹਨਾਂ ਦਾ ਨਾਮ ਹੋਵੇ, ਅਸੀਂ ਕਦੇ ਪੁੱਛਿਆ ਨਹੀਂ ਵੀ ਉਹ ਕਰਦਾ ਕੀ ਹੈ ਜਾਂ ਕੀ ਕਰਦਾ, ਬਟ ਮੈਨੂੰ ਨਹੀਂ ਪਤਾ ਸੀ ਵੀ ਉਹ ਕਿਰਦਾਰ ਇੰਨਾ ਜ਼ਿਆਦਾ ਵਧੀਆ।
ਹੂੰ
ਮੈਨੂੰ ਸਸਪੈਂਸ ਹੀ ਰੱਖਿਆ ਐਂਡ ਮੈਂ ਹੁਣ ਵੀ ਸਸਪੈਂਸ ਹੀ ਰੱਖੂੰਗਾ ਵੀ ਉਹ ਕੀ ਕਰਦਾ, ਇਹ ਤਾਂ ਤੁਹਾਨੂੰ ਹੁਣ ਦੇਖਣਾ ਹੀ ਪਏਗਾ 14 ਤਰੀਕ ਨੂੰ ਜਾ ਕੇ।
ਹੂੰ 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 ਹੂੰ
ਬਟ ਜਿਸ ਤਰ੍ਹਾਂ ਕਹਿੰਦੇ ਵੀ ਭਾਵੇਂ ਫਿਲਮ 'ਚ ਹੋਵਾਂ ਜਾਂ ਨਾ ਹੋਵਾਂ, ਮੇਰੀ ਜਿਹੜੀ ਕੋਸ਼ਿਸ਼ ਉਹ ਇੰਨੀ ਰਹਿੰਦੀ, ਉਹ ਰਹਿੰਦੀ ਕਿ ਮੇਰੇ ਸ਼ਹਿਰ ਫਿਰੋਜ਼ਪੁਰ ਦੇ ਵਿੱਚ ਯਾਰ ਸਾਡਾ ਸਿਨੇਮਾ, ਪੰਜਾਬੀ ਸਿਨੇਮੇ ਦੇ ਅਦਾਕਾਰ, ਉਹਨਾਂ ਨੂੰ ਪਤਾ ਲੱਗੇ ਵੀ ਸਾਡਾ ਸ਼ਹਿਰ ਕਿੱਥੇ ਹੈ, ਕਿੱਥੇ ਵੱਸਦਾ, ਇਹ 'ਚ ਕੀ ਖਾਸੀਅਤ ਗੱਲਾਂ ਨੇ।
ਹੂੰ ਹੂੰ
ਤੋ ਇਸ ਲਈ ਮੇਰੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਫਿਰੋਜ਼ਪੁਰ ਨੂੰ ਵੱਧ ਤੋਂ ਵੱਧ ਫਿਲਮ ਇੰਡਸਟਰੀ ਦੇ ਨਾਲ ਜੋੜਿਆ ਜਾਵੇ, ਸਿਤਾਰੇ ਜਿਹੜੇ ਆ ਸਾਡੇ ਫਿਰੋਜ਼ਪੁਰ ਦੀ ਧਰਤੀ 'ਤੇ ਵੀ ਆਉਣ।
ਇਹਨਾਂ ਸਿਤਾਰਿਆਂ ਨੂੰ ਅੱਜ ਫਿਰੋਜ਼ਪੁਰ ਦਿਖਾਤਾ।
ਸਿਤਾਰਿਆਂ ਨੇ ਇਹਨਾਂ ਨੇ ਤਾਂ ਪਹਿਲਾਂ ਦੇਖ ਚੁੱਕਿਆ ਤੇ ਅੱਜ ਮੈਮ ਪਹਿਲੀ ਵਾਰੀ ਆਏ ਨੇ ਤੇ ਉਹ ਵੀ ਦੋ ਚਾਰ ਜਗ੍ਹਾ ਵਿਜ਼ਿਟ ਕਰ ਚੁੱਕੇ।
ਹੂੰ ਹੂੰ ਖੁਸ਼ ਕਰਕੇ ਭੇਜੋ ਫਿਰੋਜ਼ਪੁਰ ਚੋਂ ਜਾ ਕੇ, ਇਹ ਨਾ ਕਹਿਣ ਵੀ ਅੱਗੇ ਤੋਂ।
ਲੰਚ ਕਰਵਾਉਣ ਲੱਗੇ ਸਾਨੂੰ,
ਹਾਂਜੀ, ਲੰਚ ਕਰਵਾਉਣ
ਜੀ ਜੀ
ਲੰਚ ਕਰਵਾਉਣ ਲੱਗੇ।
ਲੱਗੇ ਨੇ
ਅੱਛਾ, ਇਹ
ਹਾਂਜੀ ਹਾਂਜੀ।
ਸਾਨੂੰ।
ਮੇਰਾ ਲਾਸਟ ਸਵਾਲ ਹੀ ਇਹ।
ਅਜੇ ਕਹਿ ਉਹਨਾਂ ਦੇ ਕਹਿਣ ਨਾਲ ਭੁੱਖੇ ਹੀ ਲਈ ਫਿਰਦੇ।
ਨਹੀਂ ਨਹੀਂ, it's okay.
ਇਹ 3 ਵੱਜ ਗਏ, ਹਜੇ ਤੱਕ ਕੁਝ ਨਹੀਂ ਖਵਾਇਆ ਇਹਨਾਂ ਨੇ।
ਨਹੀਂ ਨਹੀਂ, ਇਹਨਾਂ ਨੇ ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ, ਮੈਂ ਹੀ ਕਿਹਾ ਸੀ ਐਕਚੁਅਲੀ ਕਿ ਨਹੀਂ।
ਹਰਿੰਦਰ, ਮਾੜੀ ਗੱਲ ਆ।
ਅੱਛਾ ਮੈਡਮ, ਫਿਰੋਜ਼ਪੁਰ ਵਾਲਿਆਂ ਲਈ ਕੀ ਸੰਦੇਸ਼ ਹੈਗਾ?
ਇਹ ਸੰਦੇਸ਼ ਹੈ ਕਿ I think ਸਾਨੂੰ ਜਿੱਥੇ ਮਰਜ਼ੀ ਹੋਵੇ, ਪੰਜਾਬ ਵਿੱਚ ਤਾਂ ਹਰ ਇੱਕ ਕੋਨਾ ਜ਼ਰੂਰੀ ਹੈ ਪੰਜਾਬੀ ਸਿਨੇਮਾ ਵਾਸਤੇ, ਹਰ ਇੱਕ ਇਨਸਾਨ ਇੰਪੋਰਟੈਂਟ ਹੈ। ਐਂਡ ਸਾਡਾ ਸਿਨੇਮਾ ਵੀ ਇੱਕ ਮਤਲਬ ਸਾਡਾ ਆਰਟ ਫਾਰਮ ਹੈ। ਇਹ ਰੱਬ ਕਰੇ ਹਮੇਸ਼ਾ ਇੱਦਾਂ ਹੀ ਚੱਲਦਾ ਰਹੇ ਤਾਂ ਬਹੁਤ ਜ਼ਿਆਦਾ ਗਰੋ ਕਰੇ, ਤੇ ਸਾਨੂੰ ਹਰ ਇੱਕ ਕੋਨੇ ਤੋਂ ਸਪੋਰਟ ਚਾਹੀਦੀ ਹੈ। ਸੋ ਅਸੀਂ ਫਿਰੋਜ਼ਪੁਰ ਆਏ ਹਾਂ, ਅਸੀਂ ਹੁਣ ਇਸ ਤੋਂ ਅੱਗੇ ਕਿੱਥੇ, ਬਸ ਪਾਕਿਸਤਾਨ ਰਹਿ ਗਿਆ ਨਾ, ਹੁਣ ਉੱਥੇ ਜਾਵਾਂਗੇ।
ਦਿਖਦਾ ਇੱਥੋਂ ਫਿਰੋਜ਼ਪੁਰੋਂ ਦਿਖਦਾ।
ਸੱਚੀ ਬਾਰਡਰ, ਹੁਣ ਤਾਂ ਇਸ
ਹਾਂਜੀ ਹਾਂਜੀ, ਬਾਰਡਰ ਤੋਂ ਬਿਲਕੁਲ ਤਾਰ ਤੋਂ।
ਦਿਖਾ ਦਿਓ ਅੱਜ।
ਤੋਂ ਬਾਅਦ ਤਾਂ ਬਾਰਡਰ ਤੇ ਹੀ ਜਾਵਾਂਗੇ। ਬਟ ਇਹੀ ਸਾਡੀ ਦਰਖਾਸਤ ਹੈ ਕਿ ਅਸੀਂ ਕੁਝ ਵਧੀਆ ਬਣਾਇਆ ਤਾਂ ਹੀ ਅਸੀਂ ਬਾਰ-ਬਾਰ ਕਹਿ ਰਹੇ ਹਾਂ ਜਾਓ ਦੇਖੋ, ਜਾਓ ਦੇਖੋ। ਨਹੀਂ ਤਾਂ ਮੈਂ ਹਰਦੀਪ ਨੂੰ ਕਹਿ ਰਹੀ ਸੀ, ਮੇਰੇ ਤੋਂ ਨਹੀਂ ਕਹਿ ਹੁੰਦਾ ਜਾਓ ਦੇਖੋ, ਜਾਓ ਦੇਖੋ, ਬਟ ਕਿਉਂਕਿ ਅਸੀਂ ਵਧੀਆ ਪ੍ਰੋਡਕਟ ਬਣਾਇਆ ਹੈ, more so and deserve ਕਰਦਾ ਹੈ ਪ੍ਰੋਡਕਟ ਕਿ ਇੱਕ ਸਕਸੈਸਫੁਲ ਫਿਲਮ ਹੋਵੇ ਪੰਜਾਬੀ ਸਿਨੇਮਾ ਵਾਸਤੇ।
ਹੂੰ ਬਿਲਕੁਲ ਬਿਲਕੁਲ ਜੀ।
ਸੋ ਤੁਸੀਂ ਹੀ ਕਰਨੀ ਹੈ, 14 ਤਰੀਕ ਨੂੰ ਰਿਲੀਜ਼ ਹੋ ਰਹੀ ਹੈ, 200 ਰੁਪਏ ਦੀ ਗੱਲ ਹੈ, ਪਲੀਜ਼ ਖਰਚ ਦਿਓ ਮੇਰੇ ਤੇ।
Thank you so much.
6 Inch the star cast ਨਾਲ ਤੁਹਾਨੂੰ ਮਿਲਾਇਆ ਹੈਗਾ ਤੇ 14 ਮਾਰਚ ਨੂੰ ਇਹ ਫਿਲਮ ਪੰਜਾਬੀ ਸਿਨੇਮਿਆਂ ਦਾ ਸ਼ਿੰਗਾਰ ਬਣੇਗੀ। ਹਰਦੀਪ ਗਰੇਵਾਲ ਹੋਰਾਂ ਦਾ ਤੁਨਕਾ ਤੁਨਕਾ ਵੀ ਤੁਸੀਂ ਗੀਤ ਨੂੰ ਵੀ ਜਿੱਥੇ ਪਿਆਰ ਦਿੱਤਾ, ਉਸ ਫਿਲਮ ਨੂੰ ਵੀ ਪਿਆਰ ਦਿੱਤਾ ਤੇ ਅੱਜ ਇਹ ਸਟਾਰ ਕਾਸਟ ਇੱਕ ਵਾਰ ਫਿਰ ਫਿਰੋਜ਼ਪੁਰ ਸਤਲੁਜ ਪ੍ਰੈਸ ਕਲੱਬ ਦੇ ਵਿੱਚ ਪੁੱਜੀ ਸੀ ਤੇ ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਤੇ ਪੂਰੀ ਜਿਹੜੀ ਹੈ ਫਿਲਮ ਮਜ਼ਾ ਉਦੋਂ ਆਉਣ ਵਾਲਾ ਜਦੋਂ ਤੁਸੀਂ ਸਿਨੇਮਾ ਘਰਾਂ ਦੇ ਵਿੱਚ ਜਾ ਕੇ 14 ਮਾਰਚ ਨੂੰ ਫਿਲਮ ਰਿਲੀਜ਼ ਹੋਊਗੀ ਤੇ ਵਿਦ ਪਰਿਵਾਰ ਜਾ ਕੇ ਫਿਲਮ ਦੇਖਿਓ ਤੇ ਦੇਖ ਕੇ ਅੱਜ ਦਾ ਇੰਟਰਵਿਊ ਆਪਣੇ ਕਮੈਂਟ ਜਿਹੜੇ ਹੈਗੇ ਆ ਉਹ ਵੀ ਜ਼ਰੂਰ ਦੱਸਿਓ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। ਪੱਤਰਕਾਰ ਸਾਥੀ ਰਜਿੰਦਰ ਕੰਬੋਜ ਦੇ ਨਾਲ ਮੈਂ ਸਤਪਾਲ ਸਿੰਘ।